ਆਓ ਸਤਿਗੁਰ ਬਖਸ਼ਿਸ਼ ਕਰਨ। ਸਭ ਤੋਂ ਪਹਿਲਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਈਏ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਬਾਗ ਦਾ ਮੋਰਚਾ, ਸਿੱਖਾਂ ਤੇ ਉਸ ਸਮੇਂ ਸਰਕਾਰ ਨੇ ਬਹੁਤ ਜ਼ੁਲਮ ਕੀਤਾ। ਸਰਕਾਰਾਂ ਉਦੋਂ ਦੀਆਂ ਹੋਣ ਭਾਵੇਂ ਅੱਜ ਦੀਆਂ ਹੋਣ, ਸਰਕਾਰਾਂ ਹਮੇਸ਼ਾ ਹੀ ਮਾਇਆ ਵਿੱਚ ਅੰਨੀਆਂ ਹੋ ਕੇ ਲੋਕਾਂ ਤੇ ਜ਼ੁਲਮ ਕਰਦੀਆਂ ਨੇ, ਘੱਟ ਗਿਣਤੀ ਤੇ ਜ਼ੁਲਮ ਕਰਦੀਆਂ ਨੇ। ਫਿਰ ਇੱਕ ਪਾਦਰੀ ਹੋਇਆ, ਪਾਦਰੀ। ਉਹ ਪਾਦਰੀ ਨੇ ਜਦੋਂ ਸਿੱਖਾਂ ਤੇ ਜ਼ੁਲਮ ਹੁੰਦਿਆ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਨਾ, ਉਹ ਫਿਰ ਕਹਿੰਦਾ, ਤੁਸੀਂ ਸਿੱਖਾਂ ਤੇ ਜ਼ੁਲਮ ਪਏ ਕਰਦੇ ਹੋ, ਸਾਡਾ ਇੱਕ ਸ਼ਹੀਦ ਹੋਇਆ ਈਸਾ ਜੀ, ਤੇ ਕਹਿੰਦੇ ਇੱਥੇ ਹਜ਼ਾਰਾਂ ਈਸਾ ਜੀ ਤੇ ਜ਼ੁਲਮ ਪਏ ਕਰਦੇ ਹੋ ਤੁਸੀਂ। ਵੇਖੋ ਇੱਕ ਪਾਦਰੀ ਕਹਿ ਰਿਹਾ, ਇੰਨਾ ਜ਼ੁਲਮ ਕੀਤਾ। ਸਿੱਖਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ, ਜੇਲ੍ਹਾਂ ਭਰ ਗਈਆਂ। ਹੁਣ ਰਾਵਲਪਿੰਡੀ ਤੋਂ ਅਟਕ ਵੱਲ, ਅਟਕ ਜੇਲ੍ਹ ਵੱਲ ਸਿੰਘਾਂ ਨੂੰ, ਸਿੱਖਾਂ ਨੂੰ ਭੇਜਿਆ ਜਾ ਰਿਹਾ ਹੈ। ਤੇ ਪੰਜਾ ਸਾਹਿਬ ਉੱਥੋਂ ਦੀਆਂ ਸੰਗਤਾਂ ਨੂੰ ਜਦੋਂ ਪਤਾ ਲੱਗਾ ਇੱਦਾਂ ਸਿੱਖ ਭੁੱਖੇ ਭਾਣੇ ਨੇ, ਇਹਨਾਂ ਨੂੰ ਅਟਕ ਵੱਲ ਟ੍ਰੇਨ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਸਟੇਸ਼ਨ ਤੋਂ ਪਤਾ ਕੀਤਾ ਸਵੇਰੇ ਗੱਡੀ ਕਿੰਨੇ ਵਜੇ ਲੰਘੇਗੀ। ਸਟੇਸ਼ਨ ਮਾਸਟਰ ਨੇ ਦੱਸਿਆ ਵੀ ਸਵੇਰੇ 8 ਵਜੇ ਗੱਡੀ ਲੰਘੇਗੀ। ਹਸਨ ਅਬਦਾਲ ਸਟੇਸ਼ਨ ਹੈ ਗੁਰਮੁਖ ਪੰਜਾ ਸਾਹਿਬ ਦਾ। ਉਹ ਸਵੇਰੇ 8 ਵਜੇ ਉੱਥੇ ਗੱਡੀ ਰੁਕੇਗੀ। ਹੁਣ ਸਾਰੀ ਰਾਤ ਸਿੱਖ ਪ੍ਰਸ਼ਾਦਾ ਤਿਆਰ ਕਰਦੇ ਰਹੇ। ਵੇਖੋ ਕਿੰਨਾ ਪਿਆਰ ਹੈ ਸਿੱਖਾਂ ਦੇ ਅੰਦਰ। ਬਾਬੇ ਨਾਨਕ ਨੇ ਜੇ 20 ਰੁਪਏ ਦਾ ਲੰਗਰ ਲਾਇਆ ਨਾ ਭਾਗਾਂ ਵਾਲਿਓ, ਉਹ ਲੰਗਰ ਦੀ ਅੱਜ ਵੀ ਮਿਸਾਲ ਹੈ। ਜਿੱਥੇ ਵੀ ਗੱਲ 20 ਰੁਪਏ ਦੀ ਆਵੇ, ਗੁਰੂ ਨਾਨਕ ਜੀ ਨੇ 20 ਰੁਪਏ ਦਾ ਲੰਗਰ ਚਲਾਇਆ, ਲੋਕ ਹੱਥ ਜੋੜ ਕੇ ਖਲੋ ਜਾਂਦੇ ਨੇ। ਇੱਕ ਵਾਰ ਮੁਖ ਤੋਂ ਕਹਿ ਦਿੰਦੇ ਨੇ ਧੰਨ ਗੁਰੂ ਨਾਨਕ। ਆਖੋ ਧੰਨ ਗੁਰੂ
ਨਾਨਕ।
ਪੰਜਾ ਸਾਹਿਬ ਮਰਖੋ ਗੁਰਮੁਖੋ ਭਾਗਾਂ ਵਾਲਿਓ, ਪੰਜਾ ਸਾਹਿਬ ਦੀ ਧਰਤੀ ਹੈ ਸਟੇਸ਼ਨ ਹਸਨ ਅਬਦਾਲ। ਸਾਰੀ ਰਾਤ ਸਿੱਖ ਸੰਗਤਾਂ ਲੰਗਰ ਤਿਆਰ ਕਰਦੀਆਂ ਰਹੀਆਂ। ਸਵੇਰੇ ਆਸਾ ਦੀ ਵਾਰ ਦਾ ਕੀਰਤਨ ਹੋਇਆ।
ਸੰਗਤਾਂ ਨੇ ਅਰਦਾਸ ਕੀਤੀ, ਹੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਗਰੀਬ ਨਵਾਜ਼ ਜੀ, ਇਹ ਉਹ ਸਥਾਨ ਹੈ ਜਿੱਥੇ ਆਪ ਨੇ ਕਿਰਪਾ ਕੀਤੀ ਸੀ। ਜਦੋਂ ਵਲੀ ਕੰਧਾਰੀ ਨੇ ਪੱਥਰ ਉੱਤੋਂ ਰੇੜ ਦਿੱਤਾ, ਬਾਬੇ ਵੱਲ ਪੱਥਰ ਸੁੱਟਿਆ ਤੇ ਗੁਰੂ ਨਾਨਕ ਨੇ ਪੰਜਾ ਕੀਤਾ ਸੀ। ਉਹ ਪੱਥਰ ਵੀ ਮੋਮ ਬਣ ਗਿਆ, ਪੰਜਾ ਪੱਥਰ ਦੇ ਵਿੱਚ ਖੁੱਭ ਗਿਆ। ਸਤਿਗੁਰੂ ਅੱਜ ਟ੍ਰੇਨ ਜਾ ਰਹੀ ਹੈ, ਕਿਰਪਾ ਕਰਿਓ, ਅਸੀਂ ਜੋ ਭੁੱਖੇ ਭਾਣੇ ਸਿੱਖ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ, ਲੰਗਰ ਤਿਆਰ ਹੋਇਆ, ਕਿਰਪਾ ਕਰਿਓ ਮਹਾਰਾਜ ਜੀ। ਇਧਰੋਂ ਸਿੱਖ ਸੰਗਤਾਂ ਨੇ ਅਰਦਾਸ ਕਰ ਦਿੱਤੀ। ਲੰਗਰ ਲੈ ਕੇ 6:30 7 ਵਜੇ ਸਾਰੀਆਂ ਸੰਗਤਾਂ, 300 ਦੇ ਕਰੀਬ ਸੰਗਤਾਂ ਸਨ, ਸਟੇਸ਼ਨ ਤੇ ਪਹੁੰਚ ਗਈਆਂ ਜੀ, ਹਸਨ ਅਬਦਾਲ ਸਟੇਸ਼ਨ ਤੇ। ਹੁਣ ਪਤਾ ਲੱਗਾ ਸਟੇਸ਼ਨ ਮਾਸਟਰ ਵੱਲੋਂ ਕਿ ਪਿੱਛੋਂ ਹੁਕਮ ਆ ਗਿਆ, ਗੱਡੀ ਇੱਥੇ ਨਹੀਂ ਰੁਕੇਗੀ। ਹੁਣ ਸਿੱਖ ਸੰਗਤਾਂ ਕਹਿੰਦੀਆਂ ਨੇ ਅਸੀਂ ਅਰਦਾਸ ਕਰ ਦਿੱਤੀ ਹੈ, ਹੁਣ ਤਾਂ ਗੱਡੀ ਰੁਕੇ ਹੀ ਕਿ ਰੁਕੇਗੀ। ਮੈਂ ਕਈ ਵਾਰ ਸੋਚਦਾ, ਵੇਖੋ ਸਿੱਖ ਧਰਮ 'ਚ ਅਰਦਾਸ ਦੀ ਕਿੰਨੀ ਮਹਾਨਤਾ ਹੈ। ਜੇ ਬਾਬਾ ਦੀਪ ਸਿੰਘ ਅਰਦਾਸ ਕਰਦੇ ਨੇ, ਹੇ ਗੁਰੂ ਰਾਮਦਾਸ ਪਿਤਾ ਜੀ, ਮੈਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ ਫਿਰ ਸ਼ਹੀਦੀ ਪ੍ਰਾਪਤ ਕਰਾਂਗਾ। ਭਾਵੇਂ ਗੁਰਮੁਖੋ ਧੜ ਨਾਲੋਂ ਸੀਸ ਜੁਦਾ ਵੀ ਹੋ ਗਿਆ, ਪਰ ਬਾਬਾ ਦੀਪ ਸਿੰਘ ਨੇ ਜੋ ਅਰਦਾਸ ਕੀਤੀ ਸੀ, ਜੋ ਪ੍ਰਣ ਕੀਤਾ ਸੀ ਗੁਰਮੁਖੋ, ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਸੀਸ ਭੇਟਾ ਕਰਕੇ ਫਿਰ ਪ੍ਰਾਣ ਤਿਆਗੇ ਸਨ, ਫਿਰ ਸ਼ਹੀਦੀ ਪ੍ਰਾਪਤ ਕੀਤੀ।
ਸਤਿ ਸ੍ਰੀ ਅਕਾਲ।
ਜੈਕਾਰਾ ਛੱਡਣਾ ਚੰਗੀ ਜਿਹਾ ਛੱਡੋ ਫਿਰ।
ਸਤਿ ਸ੍ਰੀ ਅਕਾਲ।
ਆਪਣਾ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰਕੇ ਫਿਰ ਸ਼ਹੀਦੀ ਪ੍ਰਾਪਤ ਕੀਤੀ। ਵੇਖੋ ਅਰਦਾਸ ਦੀ ਮਹਾਨਤਾ। ਅੱਜ ਭਾਈ ਪ੍ਰਤਾਪ ਸਿੰਘ ਜੀ, ਭਾਈ ਕਰਮ ਸਿੰਘ, ਜਿਨ੍ਹਾਂ ਨਾਮ ਪਹਿਲਾਂ ਸੀ ਭਾਈ ਸੰਤ ਸਿੰਘ, ਜਦੋਂ ਅੰਮ੍ਰਿਤ ਛਕਿਆ ਹਜ਼ੂਰ ਸਾਹਿਬ ਤੋਂ ਫਿਰ ਨਾਮ ਬਣ ਗਿਆ ਸੀ ਭਾਈ ਕਰਮ ਸਿੰਘ। ਅਰਦਾਸ ਕੀਤੀ ਹੈ ਸਿੱਖਾਂ ਨੇ, ਸਤਿਗੁਰੂ ਤੇਰੇ ਸਿੱਖਾਂ ਨੂੰ ਜੋ ਭੁੱਖੇ ਭਾਣੇ ਨੇ, ਜੋ ਸਮੇਂ ਦੀ ਸਰਕਾਰ ਸਤਿਗੁਰੂ ਜੇਲ੍ਹਾਂ 'ਚ ਬੰਦ ਕਰਨ ਵਾਸਤੇ ਲਿਜਾ ਰਹੀ ਹੈ, ਅਸੀਂ ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ। ਜਦੋਂ ਪਤਾ ਲੱਗਾ ਪਿੱਛੋਂ ਹੁਕਮ ਆ ਗਿਆ, ਗੱਡੀ ਇੱਥੇ ਨਹੀਂ ਰੁਕੇਗੀ, ਸਾਰੀਆਂ ਸੰਗਤਾਂ ਗੁਰਮੁਖੋ ਟ੍ਰੇਨ ਤੇ, ਜੋ ਗੱਡੀ ਦੀ ਪਟਰੀ ਹੁੰਦੀ ਹੈ ਗੁਰਮੁਖੋ, ਜੋ ਗੱਡੀ ਦੀ ਪਟਰੀ ਹੁੰਦੀ ਹੈ, ਪਟਰੀ ਤੇ ਬੈਠ ਗਈਆਂ। ਤੇ ਜਾਪ ਪਤਾ ਕੀ ਕਰਦੀਆਂ ਸੰਗਤਾਂ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਾਰੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜਾਪ ਸੰਗਤਾਂ ਕਰਦੀਆਂ ਨੇ। ਗੱਡੀ ਗੁਰਮੁਖੋ ਕੂਕਾਂ ਛੱਡਦੀ ਆ ਰਹੀ ਹੈ, ਸੀਟੀਆਂ ਮਾਰਦੀ ਗੱਡੀ ਆ ਰਹੀ ਹੈ। ਸਭ ਤੋਂ ਅੱਗਲ ਵੱਡੀ ਬੈਠੇ ਨੇ ਭਾਈ ਪ੍ਰਤਾਪ ਸਿੰਘ ਜੀ ਤੇ ਭਾਈ ਕਰਮ ਸਿੰਘ ਜੀ। ਜਦੋਂ ਗੱਡੀ ਗੁਰਮੁਖ ਆਈ, ਇਹ ਸੰਗਤਾਂ ਦੇ ਉੱਪਰ ਗੱਡੀ ਚੜ੍ਹ ਗਈ। ਸਿੱਖ ਸੰਗਤਾਂ ਦੇ ਉੱਪਰ ਜਦੋਂ ਗੱਡੀ ਚੜ੍ਹੀ, ਭਾਗਾਂ ਵਾਲਿਓ, ਇੱਕਦਮ ਗੱਡੀ ਗੁਰਮੁਖ ਰੁਕ ਗਈ ਤੇ ਭਾਈ ਪ੍ਰਤਾਪ ਸਿੰਘ ਜੀ, ਭਾਈ ਕਰਮ ਸਿੰਘ ਜੀ ਗੱਡੀ ਦੇ ਗੁਰਮੁਖ ਥੱਲੇ ਆ ਗਏ। ਇਧਰੋਂ ਭਾਈ ਪ੍ਰਤਾਪ ਦਾ ਜਬਾੜਾ ਵੀ ਗੁਰਮੁਖੋ ਦੋ ਹਿੱਸਿਆਂ 'ਚ ਹੋ ਗਿਆ। ਭਾਈ ਕਰਮ ਸਿੰਘ ਦੇ ਗੁਰਮੁਖੋ ਉਹ ਵੀ ਸਰੀਰ ਦੇ ਟੋਟੇ ਟੋਟੇ ਹੋ ਗਏ। ਹੋਰ ਛੇ ਸਰੀਰ ਗੱਡੀ ਥੱਲੇ ਆ ਗਏ। ਹੁਣ ਗੱਡੀ ਰੁਕੀ ਤੇ ਸੰਗਤਾਂ ਨਾ ਭਾਈ ਪ੍ਰਤਾਪ ਸਿੰਘ ਨੂੰ ਬਾਹਰ ਕੱਢਣ ਲੱਗੀਆਂ ਤੇ ਭਾਈ ਪ੍ਰਤਾਪ ਸਿੰਘ, ਮੈਨੂੰ ਨਾ ਕੱਢੋ, ਪਹਿਲਾਂ ਸੰਗਤਾਂ ਨੂੰ ਲੰਗਰ ਛਕਾਓ, ਜੋ ਭੁੱਖੇ ਭਾਣੇ ਸਿੱਖ ਨੇ ਗੱਡੀ 'ਚ ਉਹਨਾਂ ਨੂੰ ਲੰਗਰ ਛਕਾਓ। ਉਹ ਫਿਰ ਸੰਗਤਾਂ ਨੂੰ ਗੁਰਮੁਖੋ ਲੰਗਰ ਛਕਾਇਆ। ਘੰਟਾ ਗੱਡੀ ਉੱਥੇ ਰੁਕੀ। ਉਹ ਸਟੇਸ਼ਨ ਵੀ ਲਹੂ ਲੁਹਾਨ ਹੋ ਗਿਆ। ਭਾਈ ਪ੍ਰਤਾਪ ਸਿੰਘ ਨੂੰ ਬਾਅਦ ਚੋਂ ਬਾਹਰ ਕੱਢਿਆ ਗਿਆ। ਭਾਈ ਕਰਮ ਸਿੰਘ ਉੱਥੇ ਸ਼ਹੀਦੀ ਪ੍ਰਾਪਤ ਕਰ ਗਏ। ਭਾਈ ਪ੍ਰਤਾਪ ਸਿੰਘ ਨੂੰ ਫਿਰ ਪੰਜਾ ਸਾਹਿਬ ਲੈ ਗਏ, ਉੱਥੇ ਇਲਾਜ। ਅਗਲੇ ਦਿਨ ਅੰਮ੍ਰਿਤ ਵੇਲੇ ਭਾਈ ਪ੍ਰਤਾਪ ਸਿੰਘ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ। ਭਾਗਾਂ ਵਾਲੇ ਵੇਖੋ, ਜੇ ਸਿੱਖਾਂ ਨੇ ਅਰਦਾਸ ਕੀਤੀ, ਸੰਗਤਾਂ ਨੇ ਅਰਦਾਸ ਕੀਤੀ ਗੁਰਮੁਖੋ, ਸ਼ਹੀਦੀਆਂ ਦੇ ਕੇ ਗੁਰਮੁਖੋ, ਉਹ ਸਤਿਗੁਰੂ ਜੀ ਦਾ ਜੋ ਲੰਗਰ ਗੁਰਮੁਖੋ, ਸਤਿਗੁਰੂ ਲੰਗਰ ਦੀ ਮਰਿਆਦਾ ਹੈ, ਜੋ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਉਹ ਭੁੱਖੇ ਭਾਣੇ ਸਿੱਖਾਂ ਨੂੰ, ਸੰਗਤਾਂ ਨੂੰ, ਕੈਦੀਆਂ ਨੂੰ ਲੰਗਰ ਛਕਾਇਆ, ਫਿਰ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹ ਸਾਕਾ ਵੀ ਗੁਰਮੁਖੋ ਆ ਰਿਹਾ ਹੈ। ਇਹ 1922 ਦਾ ਜ਼ਿਕਰ ਹੈ, 30 ਅਕਤੂਬਰ 1922 ਦਾ ਜ਼ਿਕਰ ਹੈ। 31 ਅਕਤੂਬਰ ਨੂੰ ਫਿਰ ਭਾਈ ਪ੍ਰਤਾਪ ਸਿੰਘ ਸ਼ਹੀਦੀ ਅੰਮ੍ਰਿਤ ਵੇਲੇ ਉਹਨਾਂ ਦੀ ਸ਼ਹੀਦੀ ਹੁੰਦੀ ਹੈ। ਤੇ ਹੋਰ ਵੀ ਸਿੱਖਾਂ ਦੇ ਕੋਲ ਕਿਸੇ ਦੀ ਬਾਂਹ ਵੱਢੀ ਗਈ, ਲੱਤ ਵੱਢੀ ਗਈ। ਉਸ ਤੋਂ ਬਾਅਦ ਗੁਰਮੁਖ ਵੇਲੇ ਕਈ ਆਜ਼ਾਦੀ ਮਿਲੀ। ਬਹੁਤ ਹੀ ਸਿੱਖਾਂ ਤੇ ਗੁਰਮੁਖ ਜ਼ੁਲਮ ਹੋਏ ਨੇ, ਪਰ ਸਿੱਖ ਸੂਰਬੀਰ ਯੋਧਿਆਂ ਨੇ, ਜੇ ਸਬਰ ਵੱਲ ਵੇਖੀਏ, ਸਬਰ ਦਾ ਕੋਈ ਅੰਤ ਨਹੀਂ। ਜਦੋਂ ਸਿੰਘ ਫਿਰ ਤਲਵਾਰ ਚੁੱਕਦੇ ਨੇ, ਕੱਲਾ ਕੱਲਾ 1.25 ਲੱਖ ਨੂੰ ਭਾਜੜਾਂ ਪਾ ਦਿੰਦਾ ਹੈ। ਇਤਿਹਾਸ ਗਵਾਹ ਹੈ, ਚਮਕੌਰ ਦੀ ਗੜ੍ਹੀ ਦੇ ਵਿੱਚ 40 ਸਿੰਘ 10 ਲੱਖ ਦੀ ਫੌਜ ਦਾ ਮੁਕਾਬਲਾ ਕਰਦੇ ਨੇ। ਜੇ ਸਿੰਘ ਤਲਵਾਰ ਚੁੱਕਦਾ, ਉਹ ਫਿਰ ਤਾਂ ਵੀ ਮੁਗਲਾਂ ਨੂੰ ਭਾਜੜਾਂ ਪਾਉਂਦਾ ਹੈ। ਜੇ ਸਬਰ ਰੱਖਦਾ ਹੈ ਗੁਰਮੁਖੋ, ਤਾਂ ਵੀ ਸਬਰ ਦੀ ਹੱਦ ਹੀ ਨਹੀਂ ਰਹਿੰਦੀ ਗੁਰਮੁਖੋ।